ਬਾਰਿਸ਼ ਤੇ ਬਹੁਤ ਹੋ ਗਈ ਹੈ, ਕਿੱਦਾਂ ਪਾਣੀ ਖੜ ਗਿਆ ਉਹ ਪਲਾਟਾਂ ਦੇ ਵਿੱਚ। ਔਰ ਇੱਧਰ ਵੀ ਕੀ ਬਣਿਆ ਪਿਆ ਵੇਖੋ, ਜਲ ਥਲ ਹੋਈ ਪਈ ਪੂਰੀ। ਪਾਣੀ ਮੀਂਹ ਚੰਗਾ ਪੈ ਗਿਆ, ਬਾਰਿਸ਼ ਤਿੰਨ ਚਾਰ ਘੰਟੇ ਪੈ ਗਈਆਂ, ਬਹਿ ਬਹਿ ਕਰਾਤੀ। ਅਜੇ ਵੀ ਬੱਦਲ ਦਾ ਮੌਸਮ ਬਣ ਡਿਆ, ਬਾਕੀ ਪਤਾ ਨਹੀਂ। ਆਪਾਂ ਛੇਤੀ ਛੇਤੀ ਬਾਜ਼ਾਰ ਹੋਈਏ, ਮੁੜ ਕੇ ਫਿਰ ਨਾ ਬਾਰਿਸ਼ ਆ ਜੇ। ਫਤਿਹ, ਕੀ ਗੱਲ ਹਾਂ ਮੇਰਾ ਪੁੱਤ, ਕੀ ਕਰਦਾ? ਪਾਪਾ ਆਉਂਦੇ, ਪਾਪਾ ਬਾਜ਼ਾਰ ਚਲੇ ਥੋੜਾ ਜਿਹਾ ਹੈਂ, ਆਉਂਦੇ ਫਿਰ ਪਾਪਾ। ਬਾਹਰ ਬੋਈ ਚ ਨਾ ਜਾਵੇ, ਕਹਿੰਦੇ ਥੱਲੇ ਡਿੱਗ ਨਾ ਪਵੇ, ਧਿਆਨ ਰੱਖੀ ਇਹਦਾ। ਟੀਵੀ ਲਾਇਆ ਇੱਧਰ। ਨਾ ਵੀ ਸਵੇਰ ਦਾ ਟਾਈਮ, ਚਾਹ ਆ ਗਈ ਆਪਣੀ ਨਾ ਫੁੱਲ ਵੜੀਆਂ, ਫਤਿਹ ਸਿੰਘ ਖਾਣ ਦਾ ਫੁੱਲ ਵੜੀਆਂ। ਫਤਿਹ, ਬਾਹਰ ਬਾਰਿਸ਼ ਇੰਨੀ ਹੋਣ ਡਈ ਹੈ ਨਾ, ਪੁੱਛੋ ਹੀ ਕੁਛ ਨਹੀਂ। ਬਹਿ ਜਾ ਬਹਿ ਜਾ, ਹੋਈ ਬਾਰਿਸ਼ ਵਾਲੀ ਹਨੇਰ ਵੀ ਹੋਣ ਡਈ ਚਾਰ ਪੰਜ ਵਜੇ ਦੀ। ਫੁੱਲ ਵੜੀਆਂ ਕਿਹਨੂੰ ਕਿਹਨੂੰ ਪਸੰਦ ਆ, ਕਮੈਂਟਾਂ ਵਿੱਚ ਜ਼ਰੂਰ ਦੱਸਿਓ। ਚਾਲ welcome, ਕੀ ਹਾਲ ਚਾਲ, ਕਿਵੇਂ ਹੋ ਸਾਰੇ, ਠੀਕ ਠਾਕ? ਆਓ ਕਰਦੇ ਹਾਂ ਛੋਟੇ ਜਿਹੇ ਵਲੋਗ ਦੀ ਸ਼ੁਰੂਆਤ। ਤੇ ਸ਼ਾਮ ਦਾ ਟਾਈਮ ਹੋ ਚੁੱਕਾ ਤੇ ਅਸੀਂ ਜਾ ਰਹੇ ਹਾਂ, baba ji da viah ਆ ਰਿਹਾ ਇਸ ਮਹੀਨੇ ਹੀ, ਗੁਰੂ ਨਾਨਕ ਪਾਤਸ਼ਾਹ ਜੀ ਦਾ, ਤੇ ਅਸੀਂ ਜਾ ਰਹੇ ਹਾਂ gurudwara sahib kandh sahib. ਤੇ ਰੌਣਕ ਮੇਲਾ ਤੁਹਾਨੂੰ ਦਿਖਾਉਂਦੇ ਹਾਂ, ਤੇ ਜੁੜੇ ਰਹੋ ਲਾਸਟ ਤੱਕ। ਤੇ ਰੌਣਕ ਮੇਲਾ ਤੁਹਾਨੂੰ ਵਿਖਾਉਂਦੇ ਹਾਂ, ਤੇ ਜੁੜੇ ਰਹੋ ਐਂਡ ਤੱਕ ਵਲੋਗ ਦੇ ਨਾਲ। ਜਿਹੜੇ ਨਵੇਂ ਨੇ ਸਾਡੇ ਚੈਨਲ ਨੂੰ ਕਰੋ ਸਬਸਕ੍ਰਾਈਬ। ਤੇ ਚਲੀਏ ਫਿਰ, ਚਲੀਏ, ਚਲੋ ਚੱਲੀਏ, ਚਲੋ ਚੱਲੀਏ, ਕਿਉਂਕਿ ਉੱਥੇ ਗਲੀਆਂ ਛੋਟੀਆਂ ਵਾ ਤੇ ਮੋਟਰਸਾਈਕਲ ਲਈ ਜਾਣਾ ਵਾ, ਗੱਡੀ ਗੁੱਡੀ ਦਾ ਤੇ ਔਖਾ ਵਾ, ਤੇ ਰਿਕਸ਼ੇ ਰੁਕਸ਼ੇ ਵੀ ਬਾਹਰ ਹੀ ਲੱਗ ਜਾਂਦੇ ਉੱਥੇ, ਤੇ ਕਿਉਂਕਿ ਫਿਰ ਗਲੀਆਂ ਛੋਟੀਆਂ ਵਾ ਤੇ ਉਹ ਮੁਸ਼ਕਲ ਹੋ ਜਾਂਦੀ ਬੜੀ। ਗਲੀਆਂ ਦੇ ਮਹਾਂ ਅੱਗਿਓਂ ਪਿੱਛੋਂ ਤੇ ਠੀਕ ਆ, ਅੱਗੇ ਜਾ ਕੇ ਫਿਰ ਚਾਰ ਚਾਰ ਫੁੱਟ ਦੀਆਂ ਹੋ ਜਾਂਦੀਆਂ ਗਲੀਆਂ, ਫਿਰ ਈ ਰਿਕਸ਼ਾ ਵੀ ਉਰਾ ਹੀ ਤਾਰ ਦਿੰਦੇ ਆ, ਰਿਕਸ਼ੇ ਰੁਕਸ਼ੇ ਵਗੈਰਾ। ਤੇ ਮੌਸਮ ਬੜਾ ਵਧੀਆ ਹੋਇਆ ਪਿਆ ਹੁਣ, ਚੱਲੇ ਹਾਂ ਆਪਾਂ। ਕਿਉਂ ਫਤਿਹ? ਨਾਲੇ ਫਤਿਹ ਨੂੰ ਦਰਸ਼ਨ ਮੇਲੇ ਕਰਾ ਕੇ ਲਿਆਉਂਦੇ ਆ ਕਾਕੇ ਨੂੰ। ਇਹਦੀ ਪਟਕੀ ਜਿਹੀ ਲਈ ਹੈ ਨਿੱਕੀ ਜੀ। ਚੱਲ ਪੋ ਹੁਣ ਤੁਰ ਪਊਗਾ। ਮੋਟਰਸਾਈਕਲ ਚੱਲੀਏ ਕਿ ਈ ਰਿਕਸ਼ਾ ਤੇ? ਇਹ ਤਾਂ ਫਤਿਹ ਦੱਸੂਗਾ ਕਾਹਤੇ ਜਾਣਾ। ਕਿਉਂ ਫਤਿਹ,
ਹਮ।
ਚੱਲੀਏ ਫਿਰ? ਚਲੋ ਫਿਰ।
ਚਲੋ ਫਿਰ ਉਹ ਉੱਤੇ ਚੱਲ ਜਾਂਦੇ ਆ ਆਟੋ ਤੇ।
ਕਿੱਥੇ ਤੁਰ ਕੇ ਜਾਵਾਂਗੇ ਇੱਧਰ, ਮੋਟਰਸਾਈਕਲ ਚੱਲ ਜਾ ਰਮਾਨ, ਉੱਥੇ ਲਾ ਦਾਂਗੇ ਕਿਤੇ ਮੋਟਰਸਾਈਕਲ। ਚਲੋ ਵੀ, ਚਲੋ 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 ਚਲੋ। ਫਸਟ ਕਲਾਸ ਝੋਲਾ ਟੰਗ ਲਿਆ ਵਧੀਆ, ਫਸਟ ਕਲਾਸ।
ਕਿੱਦਾਂ ਕੀ ਕਹਿੰਦੇ ਸੀ? ਕੀ ਕਹਿੰਦੇ ਫਤਿਹ? ਫਤਿਹ ਕੀ ਕਹਿੰਦਾ ਰਹਿੰਦਾ? ਮੋਟਰਸਾਈਕਲ ਆਪਾਂ ਬਾਹਰ ਹੀ ਲਾਤਾ ਫਿਲਹਾਲ, ਕਿਉਂਕਿ ਅੱਗੇ ਰਸਤੇ ਤੁਹਾਨੂੰ ਦੱਸਿਆ ਰਸਤੇ ਛੋਟੇ, ਅੱਗੇ ਜਾਮ ਲੱਗ ਜਾਂਦਾ, ਇਸ ਕਰਕੇ ਆਪਾਂ ਫਿਰ ਜਾ ਰਹੇ ਹਾਂ ਪੈਦਲ ਹੀ। ਲੰਘੋ ਲੰਘੋ ਲੰਘੋ, ਹੁਣ ਤੁਸੀਂ ਤਾਂ ਲੰਘੋ, ਆਪਾਂ ਲੰਘ ਜਾਣਾ। ਕਰ ਲਾ ਪਾ ਅੱਗੇ ਪਿੱਛੇ ਇਹਨੂੰ ਮਾਸਾ। ਨਹੀਂ ਆਪਾਂ ਕੰਧ ਸਾਹਿਬ ਫਤਿਹ ਸੰਗਤ ਕਰੋ ਚੈੱਕ ਕਿੰਨੀ ਇੱਥੇ। ਚਲੋ ਵੀ ਚਲੋ, ਤੁਰ ਕੇ ਵੀ ਨਹੀਂ ਲੰਘਿਆ ਜਾਣ ਡਿਆ ਵਾ, ਤੁਰ ਕੇ ਲੰਘਣਾ ਮੁਸ਼ਕਲ ਹੋਇਆ ਪਿਆ। ਲਓ ਜੀ, ਪਹੁੰਚ ਗਏ ਆਪਾਂ ਕੰਧ ਸਾਹਿਬ, ਕਰੋ ਦਰਸ਼ਨ। ਅੱਜ ਤੇ ਸੰਗਤ ਘੱਟ ਹੀ ਹੈ, ਐਤਵਾਰ ਵੀ ਕਾਫੀ ਹੁੰਦੀ। ਹੁਣ ਅੱਗੇ ਤੀਹ ਤਰੀਕ ਨੂੰ baba ji da viah ਤੇ ਇੱਧਰ ਜੋੜਾ ਘਰ ਇੱਧਰ ਵਾ। ਕਰੋ ਦਰਸ਼ਨ। ਪਹੁੰਚ ਗਏ ਆਪਾਂ ਸ੍ਰੀ ਗੁਰਦੁਆਰਾ ਸਾਹਿਬ ਕੰਧ ਸਾਹਿਬ ਤੇ ਤੀਹ ਅਗਸਤ ਨੂੰ baba ji da viah purb ਵਾ, ਹਰ ਸਾਲ ਮਨਾਇਆ ਜਾਂਦਾ ਵਾ ਤੇ ਦੂਰੋਂ ਨੇੜੋਂ ਸੰਗਤ ਜ਼ਰੂਰ ਪਹੁੰਚੇ। ਜਿਹੜੀ ਕੰਧ ਹੇਠਾਂ ਗੁਰੂ ਨਾਨਕ ਪਾਤਸ਼ਾਹ ਬੈਠੇ ਸੀ, ਉਹ ਕੰਧ ਦੇ ਤੁਹਾਨੂੰ ਦਰਸ਼ਨ ਕਰਾਉਂਦੇ ਆ। ਕੋਈ ਗੱਲ ਨਹੀਂ। ਲੈ ਵੀ ਇੱਧਰ ਇੱਧਰ ਸ਼ਹਿਰ ਹਾਲ ਢਾਤਾ ਵਾ, ਇੱਧਰ ਸਾਰੀ ਦਾ ਕੰਮ ਚੱਲਣ ਡਿਆ ਵਾ। ਮੇਰੇ ਖਿਆਲ ਤਾਂ ਰੋਕਦਾ, baba ji da viah ਜੋ ਆ ਗਿਆ ਤਾਂ ਕਰਕੇ ਕੰਮ ਬੰਦ ਕਰਤਾ। ਤੇ ਇੱਧਰ ਵੀ ਸਾਰਾ ਢਾਹ ਛੜਿਆ, ਵੇਖੋ ਇੱਧਰਲੇ ਬੰਨਿਓ। ਤੇ ਪਹਿਲਾਂ ਲੰਗਰ ਹਾਲ ਇੱਧਰਲੀ ਸਾਈਡ ਸੀ, ਇੱਧਰਲੇ ਬੰਨੇ ਉਹ ਢਾਤਾ, ਹੁਣ ਲੰਗਰ ਹਾਲ ਉੱਪਰ ਕਰਤਾ। ਤੇ ਲੈ ਫਤਿਹ ਪਟਕੀ ਬੰਨਣ ਡਿਆ ਹੁਣ, ਹੈ ਹੁਣ ਚੇਤਾ ਆ ਗਿਆ ਪਟਕੀ ਦਾ। ਇੱਧਰ ਮੱਥਾ ਤੇ ਟੇਕਦੀ। ਇਹ ਗੁਰਦੁਆਰਾ ਸਾਹਿਬ ਦਾ ਇਤਿਹਾਸ ਵਾ।
ਕੀ ਤੇ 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 ਲੈ
ਕਿੱਡਾ ਵਧੀਆ ਲੱਗਦਾ ਈ।
ਚੱਲੇ ਹੁਣ ਘਰ ਨੂੰ ਵਾਪਸ। ਬਸ ਬਸ ਚੱਲੇ ਚੱਲੇ ਚੱਲੇ। ਜੋੜੇ ਘਰ ਆਏ ਜੋੜੇ ਲੈਣ ਵਾਸਤੇ। ਚਲੋ ਹੁਣ ਚੱਲੀਏ। ਔਰ ਫਤਿਹ ਦੇ ਖਿਡੌਣੇ ਰੈਡੀ ਰਹਿੰਦੇ ਚੌਵੀ ਘੰਟੇ।
ਇਹ ਇਹ ਵਾਲੀ ਦਿਖਾਓ।
ਮੈਂ ਕਹਿੰਦਾ ਤੋਤਾ ਜਿਹਾ ਠੀਕ ਆ। ਉਹ ਵੱਜਦਾ ਉਹ ਪਰਲਾ। ਆਹੋ
ਹੂੰ, ਤੇ ਇਹਨੇ ਵੀ ਚੱਲਣਾ ਈ।
ਫਤਿਹ ਉਧਰ ਵੇਖ, ਉਹ ਥੱਲੇ ਵੇ।
ਹੂੰ।
ਟੋਕਰਾ ਭਰ ਕੇ ਕੱਪੜਿਆਂ ਦਾ ਲੈ ਆਂਦਾ ਹੁਣ।
ਮੈਂ ਕਿਹਾ ਚਲੋ ਕੱਪੜੇ ਜੋੜ ਲਈਏ।
ਟਾਈਮ ਕਰੋ ਚੈੱਕ, ਸਾਢੇ ਦਸ ਦਾ ਟਾਈਮ। ਮੈਂ ਟਮੜੇ ਜੋੜਦਾ ਨਾ ਜਾਂ ਵੀਡੀਓ ਜੋੜਦੇ ਪਤਾ ਹੀ ਗੱਤੇ ਜਿਹੇ ਦੇ ਨਾਲ
ਆਹੋ, ਉਹ ਤਰੀਕਾ ਤਾਂ ਵੱਖਰਾ, ਇਹ ਤਰੀਕਾ ਵੱਖਰਾ।
ਹਨਾ।
ਉਹ ਜ਼ਿਆਦਾ ਟਾਈਮ।